WaheguruJiKaKhalsaWaheguruJiKiFateh। ਆਓ ਸੰਗਤ ਜੀ, ਅੱਜ ਗੱਲ ਕਰੀਏ ਉਸ ਵੇਲੇ ਦੀ ਜਿਸ ਵੇਲੇ ਰੱਬ ਨਾਲ ਮਿਲਾਪ ਸਭ ਤੋਂ ਛੇਤੀ ਹੁੰਦਾ ਹੈ, ਜੋ ਹੈ ਅੰਮ੍ਰਿਤ ਵੇਲਾ। ਕਈ ਵਾਰੀ ਅਸੀਂ ਸੋਚਦੇ ਹਾਂ ਕਿ ਸਵੇਰੇ ਜਾਗਣ ਦਾ ਕੀ ਫਾਇਦਾ ਹੈ, ਪਰ ਗੁਰਬਾਣੀ ਕਹਿੰਦੀ ਹੈ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਆਓ ਜਾਣੀਏ ਸਵੇਰੇ 2 ਤੋਂ 4 ਵਜੇ ਉੱਠਣ ਦੇ ਕੀ ਵੱਡੇ ਫਾਇਦੇ ਹਨ। ਅੰਮ੍ਰਿਤ ਵੇਲੇ ਦਾ ਸਮਾਂ ਸਭ ਤੋਂ ਸ਼ਾਂਤ ਹੁੰਦਾ ਹੈ, ਨਾ ਕੋਈ ਸ਼ੋਰ ਸ਼ਰਾਬਾ, ਨਾ ਕਿਸੇ ਤਰ੍ਹਾਂ ਦੀ ਕੋਈ ਤੰਗੀ। ਇਸ ਵੇਲੇ ਸਿਮਰਨ ਕਰਨ ਨਾਲ ਮਨ ਵਿੱਚੋਂ ਚਿੰਤਾ, ਡਰ ਤੇ ਦੁੱਖ ਦੂਰ ਹੋ ਜਾਂਦੇ ਹਨ। ਜਿਵੇਂ ਗੁਰਬਾਣੀ ਆਖਦੀ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਇਸ ਵੇਲੇ ਸਰੀਰ ਤੇ ਮਨ ਦੋਵੇਂ ਤਾਜ਼ਾ ਹੁੰਦੇ ਹਨ। ਸਿਮਰਨ ਨਾਲ ਆਤਮਿਕ ਐਨਰਜੀ ਵੱਧਦੀ ਹੈ। ਜੋ ਵੀ ਕੰਮ ਦਿਨ ਵਿੱਚ ਕਰਨਾ ਹੋਵੇ, ਉਹ ਸਫਲਤਾ ਨਾਲ ਪੂਰਾ ਹੁੰਦਾ ਹੈ। ਵਾਹਿਗੁਰੂ ਨਾਲ ਗਹਿਰਾ ਸੰਬੰਧ ਬਣਦਾ ਹੈ। ਜਦੋਂ ਸਭ ਸੌਂ ਰਹੇ ਹੁੰਦੇ ਹਨ ਤੇ ਤੁਸੀਂ ਉਸ ਵੇਲੇ ਨਾਮ ਜਪ ਰਹੇ ਹੋ, ਵਾਹਿਗੁਰੂ ਆਪ ਸੁਣ ਰਹੇ ਹੁੰਦੇ ਹਨ। ਇਹ ਉਹ ਵੇਲਾ ਹੈ ਜਿੱਥੇ ਆਤਮਾ ਤੇ ਪਰਮਾਤਮਾ ਦਾ ਮਿਲਾਪ ਹੁੰਦਾ ਹੈ। ਵਿਗਿਆਨ ਵੀ ਕਹਿੰਦਾ ਹੈ ਕਿ ਸਵੇਰੇ ਜਲਦੀ ਉੱਠਣ ਨਾਲ ਬਲੱਡ ਸਰਕੂਲੇਸ਼ਨ ਵੱਧਦਾ ਹੈ, ਮਨ ਤਾਜ਼ਾ ਰਹਿੰਦਾ ਹੈ, ਸਾਹ ਲੈਣ ਦੀ ਕਿਰਿਆ ਨਾਲ ਸਰੀਰ ਸ਼ੁੱਧ ਹੁੰਦਾ ਹੈ। ਜੋ ਮਨੁੱਖ ਅੰਮ੍ਰਿਤ ਵੇਲੇ ਨਾਮ ਜਪਦਾ ਹੈ, ਉਸ ਦਾ ਚਿਹਰਾ ਹਮੇਸ਼ਾ ਚਮਕਦਾ ਰਹਿੰਦਾ ਹੈ, ਰੂਹ ਵਿੱਚ ਸ਼ਾਂਤੀ ਆ ਜਾਂਦੀ ਹੈ, ਗੁਰੂ ਦੀ ਕਿਰਪਾ ਉਸ ਉੱਤੇ ਹੋ ਜਾਂਦੀ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ, ਉਠਤ ਸੁਆਨ ਨ ਜਾਣਈ ਜਗਤ ਸੁਆਇਆ ਸੋਇਆ। ਸੰਗਤ ਜੀ, ਜੋ ਅੱਜ ਤੋਂ ਅੰਮ੍ਰਿਤ ਵੇਲੇ ਉੱਠਣ ਦੀ ਸ਼ੁਰੂਆਤ ਕਰੇਗਾ, ਉਹ ਆਪਣੀ ਜ਼ਿੰਦਗੀ ਵਿੱਚ ਬੇਮਿਸਾਲ ਬਦਲਾਵ ਵੇਖੇਗਾ। ਆਓ ਅੱਜ ਅਰਦਾਸ ਕਰੀਏ ਉਸ ਵਾਹਿਗੁਰੂ ਅੱਗੇ ਕਿ ਹੇ ਸੱਚੇ ਪਾਤਸ਼ਾਹ, ਸਾਨੂੰ ਵੀ ਅੰਮ੍ਰਿਤ ਵੇਲੇ ਜਾਗ ਕੇ ਨਾਮ ਜਪਣ ਦੀ ਦਾਤ ਬਖਸ਼ੋ। ਜੇਕਰ ਤੁਸੀਂ ਉਸ ਵਾਹਿਗੁਰੂ ਅੱਗੇ ਅਰਦਾਸ ਕਰੋਗੇ ਤਾਂ ਤੁਹਾਡੀ ਅਰਦਾਸ ਵਾਹਿਗੁਰੂ ਜ਼ਰੂਰ ਸੁਣਨਗੇ। ਪਰ ਗੁਰਬਾਣੀ ਵਿੱਚ ਲਿਖਿਆ ਹੈ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਆਓ ਸੰਗਤ ਜੀ, ਜਾਣੀਏ ਸਵੇਰੇ 2 ਤੋਂ 4 ਵਜੇ ਉੱਠਣ ਦੇ ਵੱਡੇ ਕੀ ਫਾਇਦੇ ਹੋ ਸਕਦੇ ਹਨ। ਸੰਗਤ ਜੀ, ਅੰਮ੍ਰਿਤ ਵੇਲੇ ਦਾ ਸਮਾਂ ਸਭ ਤੋਂ ਸ਼ਾਂਤ ਹੁੰਦਾ ਹੈ, ਨਾ ਕੋਈ ਸ਼ੋਰ ਸ਼ਰਾਬਾ, ਨਾ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ। ਇਸ ਵੇਲੇ ਸਿਮਰਨ ਕਰਨ ਨਾਲ ਮਨ ਵਿੱਚੋਂ ਚਿੰਤਾ, ਡਰ ਤੇ ਦੁੱਖ ਦੂਰ ਹੋ ਜਾਂਦੇ ਹਨ। ਗੁਰਬਾਣੀ ਕਹਿੰਦੀ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਜਦੋਂ ਸਰੀਰ ਤਾਜ਼ਾ ਹੋਵੇ ਤੇ ਮਨ ਸ਼ਾਂਤ ਹੋਵੇ, ਉਸ ਵੇਲੇ ਸਿਮਰਨ ਨਾਲ ਆਤਮਿਕ ਤਾਕਤ ਬੇਅੰਤ ਵੱਧਦੀ ਹੈ।
ਇਹ ਤਾਕਤ ਸਾਨੂੰ ਹਮੇਸ਼ਾ ਹੌਸਲਾ ਦਿੰਦੀ ਹੈ, ਹਿੰਮਤ ਦਿੰਦੀ ਹੈ। ਇਹ ਤਾਕਤ ਸਾਨੂੰ ਹਮੇਸ਼ਾ ਹੌਸਲਾ ਤੇ ਹਿੰਮਤ ਦਿੰਦੀ ਹੈ ਅਤੇ ਹਰ ਦਿਨ ਨੂੰ ਗੁਰੂ ਦੀ ਰਜ਼ਾ ਵਿੱਚ ਰਹਿਣ ਦੀ ਸ਼ਕਤੀ ਦਿੰਦੀ ਹੈ। ਅੰਮ੍ਰਿਤ ਵੇਲਾ ਉਹ ਸਮਾਂ ਹੁੰਦਾ ਹੈ ਜਦੋਂ ਸਾਰੇ ਸੌਂ ਰਹੇ ਹੁੰਦੇ ਹਨ ਅਤੇ ਤੁਸੀਂ ਨਾਮ ਜਪ ਰਹੇ ਹੋ। ਉਹ ਸਮਾਂ ਰੱਬ ਨਾਲ ਗੱਲ ਕਰਨ ਦਾ ਸਮਾਂ ਹੁੰਦਾ ਹੈ। ਉਸ ਵੇਲੇ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਵਾਹਿਗੁਰੂ ਜੀ ਆਪ ਸਾਡੀ ਗੱਲ ਸੁਣ ਰਹੇ ਹੋਣ। ਇਹ ਉਹੀ ਵੇਲਾ ਹੈ ਜਿੱਥੇ ਰੂਹ ਤੇ ਪਰਮਾਤਮਾ ਦਾ ਮਿਲਾਪ ਹੁੰਦਾ ਹੈ। ਵਿਗਿਆਨ ਵੀ ਕਹਿੰਦੀ ਹੈ, ਸਵੇਰੇ ਜਾਗਣਾ ਸਰੀਰ ਲਈ ਸਭ ਤੋਂ ਵਧੀਆ ਆਦਤ ਹੈ। ਅੰਮ੍ਰਿਤ ਵੇਲੇ ਉੱਠਣ ਨਾਲ ਸਰੀਰ ਵਿੱਚ ਤਾਜ਼ਗੀ ਆ ਜਾਂਦੀ ਹੈ, ਖੂਨ ਦੀ ਗਤੀ ਤੇ ਦਿਮਾਗ ਦੀ ਕਾਰਗੁਜ਼ਾਰੀ ਦੋਵੇਂ ਵੱਧ ਜਾਂਦੇ ਹਨ। ਸਾਹ ਦੀ ਕਿਰਿਆ ਨਾਲ ਮਨ ਸ਼ੁੱਧ ਹੁੰਦਾ ਹੈ ਤੇ ਦਿਨ ਭਰ ਊਰਜਾ ਬਣੀ ਰਹਿੰਦੀ ਹੈ। ਜਿਹੜਾ ਮਨੁੱਖ ਅੰਮ੍ਰਿਤ ਵੇਲੇ ਨਾਮ ਜਪਦਾ ਹੈ, ਉਸ ਦਾ ਚਿਹਰਾ ਚਮਕਦਾ ਹੈ ਅਤੇ ਰੂਹ ਖਿੜੀ ਰਹਿੰਦੀ ਹੈ। ਉਸ ਉੱਤੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੋ ਜਾਂਦੀ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ, ਇਸ ਦਾ ਭਾਵ ਹੈ ਜੋ ਜਾਗਦਾ ਹੈ ਉਹੀ ਸੱਚਮੁੱਚ ਜੀਵਦਾ ਹੈ। ਸੰਗਤ ਜੀ, ਜੋ ਅੱਜ ਤੋਂ ਹੀ ਅੰਮ੍ਰਿਤ ਵੇਲੇ ਉੱਠਣ ਦੀ ਸ਼ੁਰੂਆਤ ਕਰਦੇ ਹਨ, ਉਹ ਆਪਣੀ ਜ਼ਿੰਦਗੀ ਵਿੱਚ ਬੇਮਿਸਾਲ ਬਦਲਾਵ ਮਹਿਸੂਸ ਕਰਨਗੇ। ਆਓ ਅੱਜ ਅਰਦਾਸ ਕਰੀਏ ਕਿ ਹੇ ਵਾਹਿਗੁਰੂ ਜੀ, ਸਾਨੂੰ ਵੀ ਅੰਮ੍ਰਿਤ ਵੇਲੇ ਜਾਗ ਕੇ ਨਾਮ ਜਪਣ ਦੀ ਦਾਤ ਬਖਸ਼ੋ। ਸੰਗਤ ਜੀ, ਜੇਕਰ ਤੁਸੀਂ ਗੁਰਬਾਣੀ ਨਹੀਂ ਪੜ੍ਹ ਸਕਦੇ ਤਾਂ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ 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 ਨਾਮ ਜਪੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਧਿਆਨ ਧਰੋ। ਜਿਵੇਂ ਜਿਵੇਂ ਹੀ ਤੁਸੀਂ ਅਕਾਲ ਪੁਰਖ ਵਾਹਿਗੁਰੂ ਦਾ ਧਿਆਨ ਧਰਦੇ ਹੋ, ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੋਵੇਗਾ ਕਿ ਤੁਹਾਡੀ ਆਵਾਜ਼ ਵਾਹਿਗੁਰੂ ਆਪ ਸੁਣ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।